ਹੈਲੋ ਗਾਇਸ, ਤਾਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਗਾਇਸ, ਆਪਾਂ ਲਿਆਏ ਸੀਗੇ ਅੱਜ ਤਰਬੂਜ ਲਿਆਏ ਤਾਂ ਆ ਵੀ ਕਿਉਂ ਨਾ ਇਹਦਾ ਜੂਸ ਬਣਾ ਕੇ ਪੀਤਾ ਜਾਵੇ, ਤੇ ਕਿਸ ਤਰ੍ਹਾਂ ਜੂਸ ਅਸੀਂ ਨੇ ਕਾਫੀ ਦਿਮਾਗ ਲਾ ਕੇ ਹੁਣ ਇਹ ਕਾਢ ਕੱਢੀ ਆ ਵੀ ਇਹਦੇ ਵਿੱਚ ਜੂਸ ਬਣਾ ਕੇ ਇਹਨੂੰ ਕੱਟ ਕੇ ਇੱਥੇ ਇਹਦੀ ਟੂਟੀ ਲਾ ਕੇ ਤੇ ਫਿਰ ਜੂਸ ਬਣਾ ਕੇ ਫਿਰ ਪੀਂਦੇ ਆ।
ਅੱਛਾ।
ਚਲੋ ਕਰ ਬਣਾਉਂਦੇ ਆ ਫਿਰ ਇਹਦਾ ਜੂਸ ਆਪਾਂ।
ਗੋਲ ਗੋਲ ਚੱਕਰ, ਗੋਲ ਗੋਲ ਚੱਕਰ, ਗੋਲ ਗੋਲ ਚੱਕਰ। ਓਏ,
ਹੂੰ ਹੂੰ ਨਹੀਂ ਖਰਾਬ ਨਹੀਂ ਕਰਨਾ, ਖਰਾਬ ਨਹੀਂ ਕਰਨਾ।
ਇਹ ਤਾਂ ਆਪਾਂ ਜੂਸ ਬਣਾ ਕੇ ਪੀਵਾਂਗੇ।
चुप कर बे कुत्ते।
ਇਹ ਭਰਾਇਆ ਪਹਿਲਾਂ
ਓਏ ਗ੍ਰਾਈਂਡਰ, ਗ੍ਰਾਈਂਡਰ।
ਆਪਾਂ ਇਹ ਚੀਜ਼ ਦਾ ਬਣਾਵਾਂਗੇ ਸਾਰੇ ਦਾ ਜੂਸ।
ਇਹਨੂੰ ਵੀ ਵਿੱਚ ਪਾਵਾਂਗੇ ਨਾ ਪਾਪਾ?
हम मालूम है तेरे बाप को मत सिखा।
ਇਹ ਤਾਂ ਆਪਾਂ ਗੋਲਾ ਬਣਾਵਾਂਗੇ, ਗੋਲਾ।
ਆ ਕੀ ਸਮਾਨ ਇਹਨੂੰ ਕਰਾਂਗੇ ਆਪਾਂ ਕੱਲਾ ਕੱਲਾ ਕਰਕੇ ਖਾਲੀ ਵਿੱਚ। ਉਹ ਤੇਰੀ ਦੀ, ਓ ਹੋ ਹੋ
ਮੈਂ ਕੀ ਕਰਤਾ?
ਬਾਈ, ਬਹੁਤ ਔਖਾ ਕੰਮ ਆ।
ਮੈਂ ਮੈਂ ਵੀ ਦੇਖਣਾ।
ਬਾਈ ਜੀ, ਤੁਸੀਂ ਕੀ ਦੇਖਣਾ ਹੈ?
ਮੈਂ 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 ਤਾਂ ਮੈਂ
ਲਓ ਬਾਈ, ਲਓ ਬਾਈ, ਲਓ ਬਾਈ।
ਗਿਆ ਪੈਂਟ ਤੋਂ ਬਚ ਗਿਆ ਨਾ ਬਸ।
ਹੂੰ ਪਹਿਲਾਂ ਆਪਾਂ ਨੂੰ ਜਗ੍ਹਾ ਬਣਾਉਣੀ ਪੈਣੀ ਹੈ ਇਹਦੇ ਵਿੱਚ, ਅਹ ਜਿਹੜਾ ਆਪਣਾ ਰੋਲਰ ਆ ਉਹ ਫੇਰਨ ਵਾਸਤੇ।
ਮੈਂ ਮਿਲ ਗਿਆ, ਮਿਲ ਗਿਆ ਨਾ।
ਹੂੰ
ਓਏ ਭਾਈ, ਹਾਂ।
ਬਾਈ, ਖਾਲੀ ਕਰਨਾ ਹੀ ਇਹ ਬਹੁਤ ਔਖਾ ਆ।
ਹਾਂ, ਖਾਲੀ ਕਰਨ ਨੂੰ ਤਾਂ ਬਹੁਤ ਹੁੰਦਾ ਆ।
तुमसे ना हो पाएगा।
ਹੁੰਦਾ ਆ।
ਹੂੰ
ਖਾਲੀ ਤਾਂ ਹੱਥ ਲੱਗਿਆ ਹੋਇਆ, ਨਿਕਾਲ ਕੇ ਰੱਖ।
ਹੂੰ
ਸ਼ੀਸ਼ੇ ਦਾ ਕੋਈ ਕਿੰਨਾ ਹੋਏ ਤਾਂ ਕਿੰਨਾ ਆ।
ਹੂੰ
ਆਪਣਾ ਗ੍ਰਾਈਂਡਰ ਵੀ ਲਿਆਊਗਾ ਇਹਦੇ ਵਿੱਚ।
ਹੁਣ ਇਹਦੇ 'ਚ ਹੀ ਆਊਗਾ ਬਾਈ ਗ੍ਰਾਈਂਡਰ।
ਗ੍ਰਾਈਂਡਰ ਪੱਟਣਾ ਪਊਗਾ ਬਾਬਾ, ਇਹਦੇ ਵਿੱਚ ਤਾਂ ਆਪਣਾ ਗ੍ਰਾਈਂਡਰ ਵੀ ਨਹੀਂ ਆਊਗਾ ਏਦਾਂ।
ਹੂੰ ਆਊ।
अरे कहना क्या चाहते हो?
ਇਹਦਾ ਗ੍ਰਾਈਂਡਰ ਵੀ ਨਹੀਂ ਆਊਗਾ। ਆਪਾਂ ਐਵੇਂ ਉਹ ਰੱਖ ਦੇ ਤਾਂ ਆਪਾਂ ਆਪਾਂ ਤਾਂ ਗ੍ਰਾਈਂਡਰ ਆਪਣਾ ਸਿੱਧਾ ਕੱਟ ਕੇ ਆਂਦਾ, ਪੱਟ ਕੇ ਪੂਰਾ ਫੁੱਲ।
ਹੂੰ
ਹੁਣ ਤਾਂ ਇਹਦੇ ਅੰਦਰ ਹਾਲ ਵੀ ਵੱਜਿਆ ਆ।
ਹੈ ਗੱਲ ਵੀ ਹੁਣ ਇਹਦੇ ਵਿੱਚ ਚੱਲੂਗਾ ਗ੍ਰਾਈਂਡਰ।
ਹੁਣ ਆ ਗਿਆ ਆਪਣਾ ਗ੍ਰਾਈਂਡਰ।
ਠੀਕ ਹੈ।
ਆਪਾਂ ਉਹ ਚਾਰਜ ਦੇ।
ਤੇਰੀ ਭਾਂ, ਇਹਦਾ ਬਹੁਤ ਉਹ ਕਰਦਾ ਬਾਈ।
ਓਏ, ਆ ਤਾਂ ਬਹੁਤ ਮੂੰਹ
ਬਾਈ ਦਾ ਕੱਪੜੇ ਖਰਾਬ ਕਰਦਾ ਆ।
ਕੱਪੜੇ ਖਰਾਬ ਕਰਦਾ ਹੈ।
ਓਏ
ਮਾਰਦਾ
ਅੰਨੇ ਪਾੜੀ।
ਬਾਈ, ਇਹ ਪਤਾ ਕੀ ਕਰਨਾ ਪਊਗਾ ਇਹ?
अबे जल्दी बोल, कल सुबह पनवेल निकलना है।
ਫੇਰ ਦੁਬਾਰਾ ਪਾ ਕੇ ਇਹਦੇ ਵਿੱਚ ਫੇਰ ਗ੍ਰਾਈਂਡ ਕਰਨਾ ਪਊਗਾ। ਐ ਤਾਂ ਇਹ ਹੁੰਦਾ ਹੀ ਨਹੀਂ ਹੈਗਾ। ਫਿਰ ਇਹਦੇ ਵਿੱਚ ਪਾ ਕੇ
ਕਰਕਦਾ ਅੰਬਾਈ ਮਿੱਟੀ ਵਾਲ ਵਧੀਆ।
ਤਾਂ ਹੀ ਸਮਰ ਤੈਨੂੰ ਕਿਹਾ ਸੀ ਕਿ ਵੱਡਾ ਲਿਆਉਣਾ ਸੀਗਾ।
ਇੱਕ ਹੋਰ ਥਾਲ ਲਿਆ ਯਾਰ। ਨਹੀਂ।
ਹੂੰ।
ਹਾਲੇ ਤਾਂ ਬਈ ਅੱਧਾ ਵੀ ਨਹੀਂ ਖਾਲੀ ਹੋਇਆ।
ਕਬੜੀ ਖਾਲੀ ਹੋਇਆ ਤਾਂ।
हम्म, राजा जी अपनी शक्तियों का पूरा इस्तेमाल कर रहे हो।
कुत्ता है तो उठा उठा के मारता है।
क्या बोला तूने?
ये ग्राइंडर है, उठा उठा के मारता है ये तो। उठा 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 के।
ਬੜੀ ਮਿਹਨਤ ਕਰ।
बात तो सही है।
ਅੰਨੇ ਮੈਡਮ ਓਏ ਥੋੜਾ ਪਾਹਟੀ ਨਹੀਂ।
ਛੋਟਾ ਚਾਕੂ ਲਿਆ ਯਾਰ।
ਛੋਟਾ।
ਤਾਂ ਗਾਇਸ, ਆਪਾਂ ਇਹਦਾ ਪੂਰਾ ਇਹਨੂੰ ਤਿਆਰ ਕਰਕੇ ਮਿਲਦੇ ਆ ਫਿਰ ਤੁਹਾਡੇ
Two thousand years later.
ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਕਿਵੇਂ ਤਿਆਰ ਹੋਇਆ।
ਆ ਬਾਈ ਖਾ ਰਿਆਂ ਨੂੰ ਕੱਢ ਕੱਢ ਕੇ ਅੰਦਰੋਂ ਪੂਰਾ ਖਾਲੀ ਕਰ ਗਿਆ।
<laughs> Yeah, boy.
ਔਖਾ।
ਬਾਦਸ਼ਾਹ ਦਾ ਰਸ ਪੀਣਾ ਬਈ ਅੱਛਾ ਦੱਸਿਆ।
ਇਹ ਖਾਲੀ ਨਹੀਂ ਹੋਇਆ ਮੇਰੇ ਦਿਮਾਗ।
ਉਹ ਆਪਣਾ ਗ੍ਰਾਈਂਡਰ ਇੰਨਾ ਮੋਟਾ ਤੇ ਲੈ ਆਇਆ, ਮੋਟਾ ਦਾ ਮੋਟਾ।
ਲੈ, ਇਹ ਚਾਰ ਕੁ ਦਿਨਾਂ ਬਾਅਦ ਸੜ ਜੂਗੀ ਇਹ, ਤੇ ਦੋ ਤਿੰਨ ਦਿਨਾਂ ਬਾਅਦ ਖਰਾਬ। ਦੇਖਿਆ ਮਾਰੀ ਇਧਰ ਬੈਟਰੀ। ਥੋੜਾ ਹੀ ਰਹਿ ਗਿਆ ਹੁਣ ਤਾਂ ਨਾ। ਇਹਨਾਂ ਤਾਂ ਮੈਂ ਬਾਜ ਬੰਦ ਕਰ ਦੂੰਗਾ।
ਜੂਸ ਬਣ ਗਿਆ, ਮੈਂ ਪੀ ਲਿਆ ਜੂਸ।
ਕੱਢੀ ਹੈ ਨਾ ਇਹਦੇ।
ਹੁਣ ਹੋ ਗਿਆ ਖਾਲੀ, ਜ਼ਿਆਦਾ ਨਹੀਂ ਰਹਿੰਦਾ।
ਇੱਧਰ ਤਾਂ ਵੀਡੀਓ ਬਣਾਓ।
अरे क्या क्या करूं मैं इसका?
ਦੰਦ ਮਾਰ।
ਤੇ
ਖਾਣੀ ਨਹੀਂ ਹੈਗੀ। ਹੋਰ ਕੀ ਆ? ਤਰਬੂਜ ਦਾ ਪਾ ਚੜਦਾ।
ਆ ਬੜਾ ਚਾਕੂ ਲਿਆਂਦਾ ਹੋਇਆ ਵੀ ਕੰਮ ਤੇ ਗਿਆ।
ਬਸ ਇਹਨੇ ਹੋਰ ਨਹੀਂ ਖਾਣਾ। ਪਰ ਆ ਦੇਖੋ, ਮੈਂ ਢੇਰ ਬਣਾਇਆ। ਇਹਨੂੰ ਕਾਲਾ ਫੇਰ ਇਹ ਫਿਰ ਢਿੱਡ ਬਹੁਤ ਪਾਉਂਦੀ।
A few moments later.
ਇਹਦਾ ਸਿੱਟੇ ਬਹੁਤ ਮਾਰਦਾ ਹੈ।
ਆਪਣਾ
ਬਸ।
ਤਰਬੂਜ ਸ਼ੇਪ ਬਣ ਜੂਗਾ। ਤਰਬੂਜ ਸ਼ੇਪ ਇਹਦੇ ਅੰਦਰ ਪੂਰਾ ਤਰਬੂਜ ਭਰ ਜੂਗਾ। ਭਾਈ, ਟੋਪੇ ਨਿਕਲ ਰਹੇ ਨੇ ਟੋਪੇ ਦਾ। ਭਾਈ, ਇਹ ਤਰਬੂਜ ਚੋਂ ਮਿਲਕ ਨਹੀਂ ਕਰਿਆ। ਇਹ ਤਰਬੂਜ ਚੋਂ ਮਿਲਕ ਨਹੀਂ ਕਰਿਆ। ਇਹਨੂੰ ਵੀ ਮਿਲਕ
ਬਈ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹ ਤਰਬੂਜ ਦਾ ਜੂਸ ਪੀਣਾ ਆ।
बात तो सही है।
ਨਿਕਾਲ ਦੋ। ਤਰਬੂਜ, ਤਰਬੂਜ, ਤਰਬੂਜ ਨਿਕਾਲ ਕੇ ਇਹਦੇ ਵਿੱਚ ਪਾ।
ਬਈ ਬਹੁਤ ਹੁਸ਼ਿਆਰ ਬੰਦਾ ਹੈ। ਖਾ ਲਾ ਹੁਣ, ਖਾ ਲਾ, ਖਾ ਲਾ।
ਕੌਲੀ ਚ ਪਾ ਲੈ ਤੈਨੂੰ।
ਕੋਲੀ ਚ ਪਾ ਲੈ।
ਕੌਲੀ ਚ।
ਆਹੀ ਬਾਤ ਇਹਦੇ ਸੀ। इसको भी मंदिर पा।
ਬਈ ਟਿੱਕੀਆਂ ਬਣ ਰਹੀਆਂ ਨੇ, ਤਰਬੂਜ ਦੀਆਂ ਟਿੱਕੀਆਂ।
ਟਿੱਕੀਆਂ।
ਜੇ ਕਿਸੇ ਨੇ ਖਾਣੀਆਂ ਨੇ ਤਾਂ ਸਾਡੇ ਲਵੇ ਆ ਸਕਦੇ ਨੇ।
ਟਿੱਕੀ ਟਿੱਕੀ ਕਿਉਂ ਨਹੀਂ ਟਿੱਕੀ? ਜੂਸ ਪੀਣਾ ਹੈ ਤਾਂ ਜੂਸ ਵੀ ਪੀ ਲਓ।
ਰਤਮ ਨਾ
ਹਿਲਾ ਰਿਹਾ। ਓਏ, ਬਸ ਪਾਪਾ ਨਿੱਕਾ ਜਿਹਾ ਲੈ ਗਿਆ। ਥੋੜਾ ਨਾ ਵਿੱਚ
ਹਾਂ ਕੋਈ ਪਤਲੀ
ਪਤਲੀ ਹੁੱਕ ਨਾ ਨਿਕਲ ਰਿਹਾ ਪਾਪਾ, ਨਿਕਲ ਰਿਹਾ।
ਬਈ ਉਹ ਚਾਹ ਪੁਣਨੀ ਨਾਲ ਨਾ ਬੜਾ ਟਾਈਮ ਲੱਗ ਰਿਹਾ ਸੀਗਾ, ਚਾਹ ਛਾਲਣੀ ਨਾਲ। ਤੇ ਆਹ ਸਹੀ ਆ ਜੁਗਾੜ, ਇਹਦੇ ਨਾਲ ਛੇਤੀ ਹੁੰਦਾ ਆ, ਉਹਦੇ ਨਾਲ ਤਾਂ ਬੜਾ ਟਾਈਮ ਲੱਗਦਾ ਸੀਗਾ। ਉਹ ਕਰਕੇ ਦੇਖ ਲਿਆ, ਉਹ ਤਰੀਕਾ ਕਾਮਯਾਬ ਨਹੀਂ ਹੈਗਾ, ਆਹ ਤਰੀਕਾ ਕਾਮਯਾਬ ਆ ਅਸਲ 'ਚ।
ਪਾਪਾ
अच्छा, हमको सिखा रिया है।
ਰਿਆ ਨੇ ਦੰਦਾ ਦੰਦਾ
ਵੀ ਆਹ ਤਰੀਕਾ ਆ ਕਾਮਯਾਬ ਅਸਲ 'ਚ।
ਹਲੇ ਪੜਿਆ ਵੀ ਨਹੀਂ ਹੁੰਦਾ। ਪਾਪਾ ਇਹ ਵਿੱਚ ਵੜ ਗਿਆ,
ਕੀ ਹੋ ਗਿਆ
ਖਾਲੀ ਕਰਕੇ ਰੱਖਤੀ ਕੋਲੀ ਇੱਧਰ ਦਾ।
ਬਈ? ਛੋਟਾ ਜਿਹਾ ਤਰਬੂਜ ਸੀਗਾ ਤੇ ਘੱਟੋ ਘੱਟ ਅਸੀਂ ਘਰ ਦੇ ਬਾਰਾਂ ਦਸ ਬਾਰਾਂ ਮੈਂਬਰ ਇਹਨੂੰ ਪੀ ਸਕਦੇ ਆ ਇੱਕ ਇੱਕ ਗਲਾਸ, ਮਤਲਬ ਦਸ ਬਾਰਾਂ ਗਲਾਸ ਜੂਸ ਦੇ ਬਣ ਗਏ। ਜੇ ਆਪਾਂ ਉੱਦਾਂ ਖਾਈਏ ਤਾਂ ਥੋੜਾ ਜਿਹਾ ਲੱਗਦਾ ਆ, ਪਰ ਜਦੋਂ ਜੂਸ ਕੱਢ ਕੇ ਇਹ ਘੱਟੋ ਘੱਟ ਦਸ ਬਾਰਾਂ ਗਲਾਸ ਨੇ ਜੂਸ ਦੇ, ਇੰਨਾ ਜੂਸ ਨਿਕਲਦਾ ਆ। ਕਿਤੇ ਘਰੇ ਕਰਕੇ ਦੇਖਿਓ, ਕਿਤੇ ਤਰੀਕਾ ਅਜਮਾ ਕੇ ਦੇਖਿਓ।
ਸਰ ਓਏ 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 ਓਏ, ਪਰ ਜੂਸ ਨਿਕਲਣ ਲੱਗ ਗਿਆ। ਜੂਸ ਜੂਸ ਆਪਣਾ ਜੂਸ ਦੇ।
ਛੱਡ ਦੇ।
ਓ ਬਾਈ, ਫਾਈਨਲੀ
ਲਓ ਜੀ, ਫਾਈਨਲੀ ਬਾਈ ਸਾਡਾ ਪ੍ਰੋਜੈਕਟ ਹੋ ਗਿਆ ਕਾਮਯਾਬ।
Bye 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 bye.
ਬਈ ਸਾਡੀ ਟੂਟੀ ਨਾ ਥੋੜੀ ਜਿਹੀ ਹੱਲ ਗਈ ਆ, ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਆ।
ਕੰਟੈਂਟ ਸਾਰਾ।
Cameraman के भी है कैमरा, ये सारा कैमरामैन है ਉਹਦੇ ਕੇ ਲਈ ਵੀ ਆ।
ਹੂੰ ਬਾਈ ਇੱਕ ਨੰਬਰ ਜੂਸ ਬਣਿਆ, ਇੱਕ ਨੰਬਰ ਜੂਸ ਬਣਿਆ, ਇੱਕ ਨੰਬਰ।
ਬਾਈ ਸਾਡਾ ਕੁੱਤਾ ਜੂਸ ਪੀ ਰਿਹਾ ਬਾਈ।
ਜੂਸ ਤਾਂ ਮੈਂ ਪੀ ਰਿਹਾ।
ਬਾਈ ਆ ਦੇਖੋ, ਐ ਪੂਰਾ ਉੱਤੋਂ ਹੀ ਓਨਾ ਹੀ ਕੱਟਿਆ ਸੀਗਾ ਪੂਰਾ, ਐਨ ਉਵੇਂ ਹੀ ਬੰਦ ਕਰਤਾ, ਕੁਛ ਨਹੀਂ ਛੇੜਿਆ ਇਹਦੇ ਵਿੱਚ, ਕੁਛ ਨਹੀਂ ਉਹ ਕਰਿਆ, ਉਵੇਂ ਦਾ ਉਵੇਂ ਪੈਕ ਦਾ ਪੈਕ ਦੁਬਾਰਾ ਉਵੇਂ ਹੀ ਬੰਦ ਕਰਤਾ।
ਆ ਦੋ ਗਲਾਸ One,
ਹਾਂਜੀ ਗਾਇਸ, ਕਿੱਦਾਂ ਲੱਗਿਆ ਅੱਜ ਦਾ ਵਲੌਗ ਕਮੈਂਟਾਂ 'ਚ ਜਰੂਰ ਦੱਸਿਓ। ਜਿਹਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
five, double.
ਮਿਲਦੇ ਆ ਨਵੀਂ ਘੈਂਟ ਜੀ ਵੀਡੀਓ ਦੇ ਵਿੱਚ। Bye.